ਜੋ ਸ਼ਰਧਾ ਕਰ ਸੇਵਦੇ, ਜੋ ਸ਼ਰਧਾ ਕਰ ਸੇਵਦੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਉਹ ਦਿਨ ਵਡਭਾਗੀ ਆਇਆ ਜੀ, ਅੱਜ ਦਿਨ ਵਡਭਾਗੀ ਆਇਆ, ਦਿਨ ਵਡਭਾਗੀ ਆਇਆ ਜੀ, ਦਿਨ ਵਡਭਾਗੀ ਆਇਆ ਜੀ, ਅੱਜ ਦਿਨ ਵਡਭਾਗੀ। ਉਹ ਦਿਨ ਵਡਭਾਗੀ ਆਇਆ ਜੀ, ਅੱਜ ਦਿਨ ਵਡਭਾਗੀ ਆਇਆ, ਦਿਨ ਵਡਭਾਗੀ ਆਇਆ ਜੀ, ਅੱਜ ਦਿਨ ਵਡਭਾਗੀ ਆਇਆ, ਦਿਨ ਵਡਭਾਗੀ ਆਇਆ ਜੀ ਅੱਜ।
ਨਿਹਾਲ।
ਸੰਗਤ ਜੀ, ਪਾਲਕੀ ਤੋਂ ਅਗਲੇ ਪਾਸੇ ਲੰਘ ਚੱਲੋ। ਇੱਥੇ ਪੜਾਅ ਖੀਵੇ ਵਾਲੀਆਂ ਬੀਬੀਆਂ ਦਾ ਢਾਡੀ ਜਥਾ ਇੱਥੇ ਲੱਗੂਗਾ, ਅੱਗੇ ਲੰਘ ਜਾਓ ਜੀ। ਖੀਵੇ ਵਾਲੀਆਂ ਬੀਬੀਆਂ ਨੂੰ ਬੇਨਤੀ ਹੈ ਕਿ ਆਪਦਾ ਪੜਾਅ ਸੰਭਾਲਣ ਜੀ।
ਵਾਹਿਗੁਰੂ ਵਾਹਿਗੁਰੂ ਜੀ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਆਓ ਕਵਿਸ਼ਰੀ ਜਥੇ ਦੇ ਇੱਕ ਵਾਰ ਕਹਿਣ ਤੇ ਲਵਾਓ ਹਾਜ਼ਰੀ ਗੱਜ ਵੱਜ।
ਨੀਲਾ ਘੋੜਾ, ਇਸ ਗੁਰਾਂ ਦੇ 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 ਹੱਥ ਵਿੱਚ ਬਾਜ ਸਜਾਏ, ਹੱਥ ਵਿੱਚ ਬਾਜ ਸਜਾਏ, ਸਾਰੇ ਪੈਂਦੇ ਚੱਕਰਾਂ ਦੇ, ਸਾਰੇ ਪੈਂਦੇ ਚੱਕਰਾਂ ਦੇ, ਬਾਜ ਸਜਾਏ, ਸਾਰੇ ਪੈਂਦੇ ਚੱਕਰਾਂ ਦੇ, ਸਾਰੇ ਪੈਂਦੇ ਚੱਕਰਾਂ ਦੇ, ਸਾਰੇ ਪੈਂਦੇ ਚੱਕਰਾਂ ਦੇ, ਚਮਤਕਾਰ।
ਛਕੋ, ਅੱਗੇ ਟਾਟ ਲੱਗੇ ਨੇ, ਬੈਠ ਕੇ ਛਕ ਲਓ, ਧੱਕਾ ਨਾ ਕਰੋ ਮੇਰਾ ਵੀਰ।
ਲਈ ਜਿੰਦ ਆਵੇ ਸ਼ੁਕਰ ਬੰਦੇ ਦੀ ਸਕਿਆ ਭਰੀਆਂ ਦੁਨੀਆ ਕਰਜ਼ ਬੰਦਾ ਦੀ ਬਣ ਗਈ। ਇੱਕ ਤਾਣੀ ਨਗਰ ਕਦੀ ਸਕਿਆ ਪਾਈਆਂ ਅੰਦਰ ਤਣ ਗਈ। ਗਿਰੇ ਗਿਆ ਅਸਲਾ ਤੋਂ ਧਰਮ
ਭੁੱਲ ਜਾਂਦੀ ਆ।
ਉਹਨਾਂ ਦੇ ਕੰਮ ਕੀ ਹੁੰਦੇ ਹਨ? ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਦਮਦਮੀ ਟਕਸਾਲ ਕਿਸੇ ਮਨੁੱਖ ਨੇ ਨਹੀਂ ਬਣਾਈ। ਇਹਨਾਂ ਨੂੰ ਖਤਮ ਕਰਨ ਵਾਲੇ ਖੁਦ ਦੁਨੀਆ ਤੋਂ ਖਤਮ ਹੋ ਗਏ ਹਨ। ਸੰਤਾਂ ਦੇ ਇਹਨਾਂ ਬੋਲਾਂ ਨੂੰ ਜਾਗੋ ਵਾਲਾ ਜਥਾ ਕਿਉਂ ਪੇਸ਼ ਕਰ ਰਿਹਾ ਹੈ? ਹੱਸ ਹੱਸ ਧਰਮ ਤੋਂ ਵਾਰੇ ਸਿੰਘਾਂ ਟਕਸਾਲ ਦੀਆਂ ਨੀ ਸਤਾਰੇ, ਸਿੰਘਾਂ ਟਕਸਾਲ ਦੀਆਂ ਜੋਤ ਸਤਾਰੇ, ਸਿੰਘਾਂ ਟਕਸਾਲ ਦੀਆਂ। ਮਿਹਨਤ ਕਰਕੇ ਜਿਹੜਾ ਪੰਥ ਚਲਾਇਆ, ਜਿਹੜਾ ਪੰਥ ਚਲਾਇਆ ਏ।
ਉਹ ਢਾਡੀ ਜਥਾ ਕਿੱਥੇ ਆ ਬਾਈ?
ਲੰਗਰ ਲੱਗੇ ਨੇ। ਗੱਤਕੇ ਵਾਲੀਆਂ ਪਾਰਟੀਆਂ ਵੀ ਆਪਣੇ ਜੌਹਰ ਦਿਖਾ ਰਹੀਆਂ ਨੇ। ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ। ਇੱਕ ਇੱਥੇ ਨਵੀਂ ਹੋਰ ਮੈਂ ਗੱਲ ਸੁਣੀ ਅੱਜ ਆ ਕੇ, ਪੰਜ ਪਿਆਰੇ ਸਾਹਿਬਾਨ ਅਗਵਾਈ ਕਰ ਰਹੇ ਨੇ ਔਰ ਸੰਗਤਾਂ
ਆਏ ਬਤਾਰ ਦਿਆਲਾ ਧਰਮਤ ਹੋਇਆ ਨਗਰ ਸਾਰਾ, ਗੋਬਿੰਦ ਰਾਏ ਬਤਾਰ ਦਿਆਲਾ, ਧਰਮਤ ਹੋਇਆ ਨਗਰ ਸਾਰਾ। ਨਗਰ ਕੀਰਤਨ ਸਜ ਕੇ ਤੁਰਿਆ, ਨਗਰ ਕੀਰਤਨ ਸਜ ਕੇ ਤੁਰਿਆ, ਭਗਤ ਰੂਪ ਚੰਦ ਤਾਰਿਆਂ ਨੇ। ਗੁਰੂ ਗ੍ਰੰਥ ਦੀ ਕਰੀ ਅਗਵਾਈ ਸਜ ਕੇ ਪੰਜ ਪਿਆਰਿਆਂ ਨੇ।
ਗੁਰੂ ਗ੍ਰੰਥ ਦੀ ਕਰੀ ਗਵਾਹੀ ਸਜ ਕੇ ਪੰਜ ਪਿਆਰਿਆਂ ਨੇ।
ਭਜ ਭਜ ਦਾਨੀ ਦਾਨ ਲਿਖਾਉਂਦੇ, ਲੰਗਰਾਂ ਦੇ ਵਿੱਚ ਹਿੱਸਾ ਪਾਉਂਦੇ।
ਭੱਜ ਭੱਜ ਦਾਨੀ ਦਾਨ ਲਿਖਾਉਂਦੇ, ਲੰਗਰਾਂ ਦੇ ਵਿੱਚ ਹਿੱਸਾ ਪਾਉਂਦੇ।
ਸਭ ਨੂੰ ਖੁਸ਼ੀਆਂ ਮਨ ਮਨ ਵੰਡੀਆਂ, ਸਭ ਨੂੰ ਖੁਸ਼ੀਆਂ ਮਨ ਮਨ ਵੰਡੀਆਂ, ਗੁਰੂ ਦੇ ਅਵਤਾਰ ਦਿਹਾੜਿਆਂ ਨੇ।
ਗੁਰੂ ਗ੍ਰੰਥ ਦੀ ਕਰੀ ਗਵਾਹੀ ਸਜ ਕੇ ਪੰਜ ਪਿਆਰਿਆਂ ਨੇ। ਗੁਰੂ ਗ੍ਰੰਥ ਦੀ ਕਰੀ ਗਵਾਹੀ।
ਅਸੀਂ ਪਾਪੀ ਤੂੰ ਭਗਤਣ ਵਾਲਾ, ਇਹ ਲਫ਼ਜ਼ ਵਰਤ ਲਿਆ।
ਉਹ ਬੱਚਿਓ, ਪਿੱਛੇ।
ਅੱਜ ਇੱਥੇ ਰੌਣਕਾਂ ਲਾਈਆਂ, ਸਭਨਾਂ ਨੂੰ ਮਿਲਣ ਵਧਾਈਆਂ, ਬਾਜਾ ਵਾਲੇ ਦੇ ਆਉਣ ਦੀਆਂ। ਅੱਜ ਮਿਲਣ ਹੈ ਸੰਗਤਾਂ ਨੂੰ ਵਧਾਈਆਂ, ਗੁਰੂ ਗੋਬਿੰਦ ਦੇ ਆਉਣ ਦੀਆਂ। ਖਾਲਸਾ ਸਜਾਇਆ ਬਾਜਾ ਵਾਲੇ ਗੁਰੂ ਜੀ ਝੂਟਾ, ਬਾਜਾ ਵਾਲੇ ਗੁਰੂ ਜੀ ਝੂਟਾ, ਐਸਾ ਬੂਟਾ ਲਾਇਆ ਸਤਿਗੁਰ ਦੇ ਆਉਣ ਦੀਆਂ। ਅੱਜ ਮਿਲਣ ਹੈ ਸੰਗਤ ਵਧਾਈਆਂ, ਸਤਿਗੁਰ ਦੇ ਆਉਣ ਦੀਆਂ, ਸਭ ਨੂੰ ਮਿਲਣ ਵਧਾਈਆਂ।
ਆ ਬੱਲੇ, ਆ ਨਹੀਂ ਰੀਸਾਂ ਜੋੜੀ ਦੀਆਂ, ਖਿੱਚ ਕੇ ਮੁੰਡੇ, ਆ ਨਹੀਂ ਰੀਸਾਂ, ਖਿੱਚ ਖਿੱਚ ਨੀਲੇ ਬਾਣੇ ਵਾਲੀਆਂ ਫੌਜਾਂ, ਖਿੱਚ ਕੇ ਮੁੰਡੇ। ਖਿੱਚ ਕੇ ਬੱਲੇ ਸੇ, ਖਿੱਚ ਕੇ, ਆ ਨਹੀਂ ਰੀਸਾਂ, ਖਿੱਚ ਮੁੰਡੇ।
ਮੋਬਾਈਲ 'ਚ ਤਾਂ ਐਂ ਲੱਗਦਾ ਵੀ ਹੁਣੀ ਆਇਆ ਬੰਦਾ ਇੱਧਰ। ਧਰਦੇ ਬਾਬਾ ਪੀਪੂ ਦੇ ਸਿਰ 'ਚ। ਆ ਡਾਂਗ ਵਾਲੀ ਤਕੜੀ ਆ ਇਹ, ਉਹ ਲੱਫ ਜਾਂਦੀ ਆ, ਟੁੱਟਦੀ ਨਹੀਂ ਇਹ। ਇਹ ਲਿਆਉਣੀ ਜਾਣੇ ਹੁਣ ਲੜਾਈ ਵਾਸਤੇ।
ਕੁੜੀਆਂ ਜੀ ਉਹਨਾਂ ਨੂੰ ਧੱਕੇ ਮਾਰੀ
ਭਰਾਵਾ ਸਾਨੂੰ ਕਾ ਮਾਰਦਾ। ਦੇਖ, ਇਹਨੂੰ ਕਿੱਥੇ ਕੁੱਟ ਕੁੱਟ ਦੂ ਕੋਈ ਜਵਾਕ ਆਉਣ ਵਾਲਾ। ਹਾਂ ਬਾਬਾ ਇੱਥੇ ਆ ਖਾਲਸਾ ਲੜੇਗਾ। ਆਏ ਹਾਏ। ਰੱਖੀ ਬਾਬਾ, ਮਾੜਾ ਪਾਸੇ ਹੋ ਜਾ। ਇਹ ਵੀ ਯਾਦਗਾਰ ਰਹੂਗੀ।
ਦਰਸ਼ਨ ਨਹੀਂ ਕਰਵਾਏ ਜਾਣਗੇ। ਤਾਂ ਪੀਰ ਭੀਖਨ ਸ਼ਾਹ ਜੀ ਤਿੰਨ ਦਿਨ ਉੱਥੇ ਹੀ ਭੁੱਖਣ ਭਾਣੇ ਬੈਠੇ ਰਹੇ। ਉਹਨਾਂ ਦਾ ਦ੍ਰਿੜ ਇਰਾਦਾ ਵੇਖ ਕੇ ਮੰਗਣ ਦਿਲੋਂ ਦੁਆ ਪਾਟੇ ਨੇ ਕਰੇ ਤਿਆਰੀਆਂ, ਕਹਿੰਦੇ ਭੀਖਨ ਸ਼ਾਹ ਗੁਰੂ ਦਾ ਪਿਆਰਾ, ਕਰ ਨਵੇਂ ਪਾਤਸ਼ਾਹ ਦੇ ਜਾ ਕੇ ਸ਼ਹਿਨਸ਼ਾਹ ਦਾ ਕਰਨਾ ਦੀਦਾਰਾ।
ਜੀ ਸੰਗਤ ਜੀ, ਪਾਲਕੀ ਤੋਂ, ਪਾਲਕੀ ਸਾਹਿਬ ਤੋਂ ਥੋੜਾ ਜਿਹਾ ਅੱਗੇ ਲੰਘ ਜਾਓ। ਸੰਗਤ ਜੀ, ਬੀਬੀਓ ਭੈਣੋ, ਅੱਗੇ ਲੰਘ ਜਾਓ। ਆਓ ਬਾਬਾ ਜੀ, ਮਾੜੇ ਹਿੰਮਤ ਕਰ ਦਿਓ। ਪੰਜ ਪਿਆਰੇ ਸਾਹਿਬਾਨਾਂ ਦਾ ਸਨਮਾਨ ਤੇ ਕੇਲਿਆਂ ਦਾ ਲੰਗਰ ਸੰਗਤ ਵਾਸਤੇ। ਲੰਗਰ ਜੀ, ਸੰਗਤ ਜੀ ਲੰਗਰ ਛਕੋ।
ਮੈਨੂੰ ਤਾਂ ਪਹਿਲਾਂ ਐਮਸੀ ਦੀ ਵਾਰੀ ਟੁੱਟੇ ਨਹੀਂ ਲੰਘੀ, ਪਰ ਸ਼ੁਕਰ ਹੈ ਸਮਾਂ ਦਾ ਆਪਣਾ ਨਹੀਂ ਹੋਇਆ। ਆਓ ਦਿਓ ਧਿਆਨ, ਹੁਣ ਲੜੀਵਾਰ ਪ੍ਰਸੰਗ ਦਾ ਤਾਂ ਕੋਈ ਟਾਈਮ ਨਹੀਂ, ਕਿਉਂਕਿ ਇੱਕੋ ਪ੍ਰਕਾਰ ਦਾ ਟਾਈਮ ਹੈ। ਮੈਂ ਤੁਹਾਨੂੰ ਵਾਰ ਸੁਣਾਉਣ ਲੱਗਾ ਢਾਡੀ ਵਾਰ। ਆਓ, ਵਾਰ ਹੈ ਚਮਕੌਰ ਗੜੀ ਦੇ ਵਿੱਚੋਂ। ਜਦੋਂ ਚਮਕੌਰ ਗੜੀ ਪਾਸੇ ਚਾਲੀ ਸਿੰਘ ਅਤੇ ਕਹੇ ਸਤਿਗੁਰੂ ਸੁਣ ਕੇ ਬੋਲ ਤੇਰੇ, ਕਹੇ ਸਤਿਗੁਰੂ ਸੁਣ ਕੇ ਬੋਲ ਤੇਰੇ, ਆਉਂਦਾ ਪਿਆਰ ਓਏ ਪੁੱਤ ਨੂੰ ਅਜੀਤ ਸਿੰਘਾ, ਮੇਰੇ ਲਾਡਲੇ ਪਿਤਾ ਦੀ ਗੋਦ ਬਹਿ ਕੇ, ਮੇਰੇ ਲਾਡਲੇ ਪਿਤਾ ਦੀ ਗੋਦ ਬਹਿ ਕੇ ਜਿੰਨਾ ਠਾਰ।
ਵਾਹਿਗੁਰੂ ਵਾਹਿਗੁਰੂ। ਸੰਗਤ ਨੂੰ ਬੇਨਤੀ ਹੈ ਜੀ, ਪਿੱਛੇ ਪਿੱਛੇ ਹੋ ਕੇ ਖੜ ਜਾਓ। ਇੱਕ ਸੌ ਸੱਠ ਫਤਿਹ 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 ਫਤਿਹ। ਹਾਂ ਸੰਗਤ ਜੀ, ਸਿੰਘ ਸੁਰਮਾ ਪੱਗ ਦਿਖਾਓ ਕਿਰਪਾਨ। ਬੱਚਿਆਂ ਨੂੰ ਬੇਨਤੀ ਹੈ, ਕੋਈ ਵੀ ਬੱਚਾ ਹੈ ਕਿਰਪਾ ਘਰੇ ਆ ਕੇ ਕਰਕੇ ਨਾ ਦੇਖਣ ਦੀ ਕਿਰਪਾਲਤਾ ਕਰੋ ਜੀ। ਸਤਿ ਸ੍ਰੀ ਅਕਾਲ। ਵਾਹਿਗੁਰੂ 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 ਵਾਹਿਗੁਰੂ।
ਉਹ ਕਰਕੇ ਕਾਰਜ ਪੂਰੇ ਸਤਿਗੁਰ ਕਰ ਆ ਕਰ ਚੱਲਿਆ, ਕਰਕੇ ਕਾਰਜ ਪੂਰੇ ਸਤਿਗੁਰ ਕਰਕੇ ਕਾਰਜ ਪੂਰੇ ਸਤਿਗੁਰ ਕਰਕੇ ਕਾਰਜ ਪੂਰੇ ਸਤਿਗੁਰ ਕਰ ਚੱਲਿਆ, ਕਰਕੇ ਕਾਰਜ ਪੂਰੇ ਸਤਿਗੁਰ। ਇੱਥੇ ਪਾਪ ਨਾ
ਫਤਿਹ ਫਤਿਹ ਫਤਿਹ।
ਹਰ ਖਾਂ ਸਮੇਤ ਸੀ, ਤਾਨੇ ਮਾਨੇ ਲਾ ਕੇ ਕਈਆਂ ਨੇ ਸਵਾਰ ਲੈ ਵਾਲੇ ਖੇਤ ਸੀ। ਸੀਸ ਮੇਰੀ ਚਾਲ ਤੇ ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰਾ ਸਾਡੀ ਟਕਸਾਲ ਤੇ। ਟਕਸਾਲ ਦੇ ਬਗੈਰ ਸਿਰਾਂ ਤੋਂ।
ਉਹ ਤਾਰਾ।
ਇਹ ਹੋ ਗਈ ਟਕਸਾਲ ਦੇ ਬਗੈਰ ਸਿਰਾਂ ਤੋਂ ਵੈਰੀਆਂ ਨਾਲ ਲੜ ਗਏ। ਬੰਦ ਮੰਗੇ ਅੱਗੋਂ ਨਾ ਕਟਾ ਕੇ ਕੌਮ ਲਈ ਤਕਬੀਰ ਭਰ ਗਏ। ਜਿੰਦ ਜਾਨਾਂ ਵਾਲੇ ਲੋਕਾਂ ਦੇ ਪੰਜਾਬ ਦੇ ਬਾਜਾਂ।
ਖਿੱਚ ਕੇ ਖਿੱਚ ਖਿੱਚ ਬੱਲੇ ਕੀ ਓਏ। ਓ ਬੱਲੇ ਯਾਰ, ਖਿੱਚ ਕੇ।